ਭੈਣ ਚੋਦ, ਇੱਥੇ ਕੋਈ ਮੱਛੀ ਲਾਉਂਦੇ ਆਣ ਕੇ ਬੱਬੇ ਦੇ ਵਿੱਚ ਸਾਲੇ ਇੱਥੇ ਕੋਈ ਨਾ ਚਿੜੀ ਨਹੀਂ ਫੜ ਦਿੰਦਾ। ਉਹ ਸਾਲੇ ਰਾਜ ਹੀ ਜੱਟ।
ਸ਼ਰਾਬ ਦੇ ਸ਼ੌਕੀਨਾਂ ਵੱਲੋਂ, ਪਿਆਕੜਾਂ ਵੱਲੋਂ ਕਈ ਤਰ੍ਹਾਂ ਦੇ ਕਾਰਨਾਮੇ ਜਿਹੜੇ ਨੇ ਸ਼ਰਾਬ ਦੇ ਨਸ਼ੇ 'ਚ ਧੁੱਤ ਹੋ ਕੇ ਜਿਹੜੇ ਨੇ ਸਮੇਂ-ਸਮੇਂ ਸਿਰ ਸਾਹਮਣੇ ਆਉਂਦੇ ਰਹਿੰਦੇ ਨੇ। ਸੋ ਇੱਕ ਅਨੋਖਾ ਜਿਹਾ ਮਾਮਲਾ ਜਿਹੜਾ ਵਾ ਪਿੰਡ ਬੱਬੇਹਾਲੀ ਦੀ ਹਦੂਦ ਦੇ ਵਿੱਚ ਜਿਹੜੀ ਸਬ ਡਿਵੀਜ਼ਨ ਆ, ਤੁਹਾਨੂੰ ਦੱਸ ਦਈਏ 66 ਕੇਵੀ ਬਿਜਲੀ ਬੋਰਡ ਦੀ ਪਾਵਰਕਾਮ ਦੀ, ਉੱਥੋਂ ਇੱਕ ਬੀਤੀ ਰਾਤ ਅਨੋਖਾ ਮਾਮਲਾ ਜਿਹੜਾ ਵਾ ਉਹ ਸਾਹਮਣੇ ਆਇਆ। ਇੱਕ ਸ਼ਰਾਬੀ ਕਿਸਮ ਦੇ ਗੁਆਂਢੀ ਵਿਅਕਤੀ ਵੱਲੋਂ ਜੋ ਬਿਜਲੀ ਬੋਰਡ ਦੀ ਜਿਹੜੀ ਹੈ ਭੰਨ ਤੋੜ ਕੀਤੀ ਗਈ ਹੈ। ਭੰਨ ਤੋੜ ਦੇ ਜਿਹੜੇ ਨੇ ਐਸਡੀਓ ਅਧਿਕਾਰੀ ਨੇ ਇੱਥੋਂ ਦੇ ਜਾਂ ਮੁਲਾਜ਼ਮ ਨੇ ਜਿਹੜੇ ਮੌਕੇ ਦੇ, ਉਹਨਾਂ ਵੱਲੋਂ ਦੋਸ਼ ਲਗਾਉਣ ਦਾ ਮਾਮਲਾ ਸਾਹਮਣੇ ਆਇਆ। ਆਓ ਗੱਲਬਾਤ ਕਰ ਲੈਂਦੇ ਹਾਂ, ਕੀ ਹੈ ਸਾਰਾ ਮਾਮਲਾ। ਹਾਂਜੀ, ਕੀ ਗੱਲਬਾਤ ਹੋਈ ਹੈ ਜੀ?
ਸਰ ਜੀ, ਇਹ ਗੱਲਬਾਤ ਇਹ ਹੋਈ ਆ ਜੀ, ਕੱਲ ਕੋਈ 9:30 ਵਜੇ ਦੀ ਗੱਲ ਆ ਜੀ। ਇਹ ਸਾਡੇ ਗਵਾਂਢ ਆ, ਇੱਕ ਦੋ ਘਰ ਰਹਿੰਦੇ ਆ ਤੇ ਉਹ ਮੁੰਡਾ ਵਾ ਐਮਪੀ ਆ। ਐਮਪੀ ਆਇਆ ਇੱਥੇ, ਸ਼ਰਾਬ ਦੇ ਨਸ਼ੇ 'ਚ ਸ਼ਰਾਬ ਪੀਤੀ ਦੀ ਸੀ ਇਹਨੇ। ਪਹਿਲਾਂ ਤੇ ਇੱਥੋਂ ਕੰਟਰੋਲ ਅੰਦਰ ਜਾ ਕੇ ਤੇ ਬਾਹਰ ਕੁਰਸੀ ਤੇ ਜਾ ਕੇ ਬਹਿ ਗਿਆ ਤੇ ਕੁਰਸੀ ਤੋਂ ਉੱਠ ਕੇ ਤੇ ਫਿਰ ਅੰਦਰ ਆ ਗਿਆ। ਅੰਦਰ ਆਣ ਕੇ ਤੇ ਜਿਹੜਾ ਗਾਲੀ ਗਲੋਚ ਸਾਡੇ ਮੁਲਾਜ਼ਮਾਂ ਨਾਲ ਕਰਨ ਲੱਗਾ ਤੇ ਉਹਨਾਂ ਨੇ ਇਹਨੂੰ ਰੋਕਿਆ ਤੇ ਫਿਰ ਇਹਨੇ ਸਾਡੀ ਤੋੜ ਭੰਨ ਕੀਤੀ। ਜਦੋਂ ਤੋੜ ਭੰਨ ਕੀਤੀ, ਸਾਡੀ ਜਿਹੜੀ ਫਰਿੱਜ ਆ, ਸਾਡਾ ਕੂਲਰ ਆ, ਸਾਡਾ ਟੇਬਲ ਆ, ਸਾਡੇ ਉਹ ਰੈਕ ਲੱਗੇ ਦੇ ਆ ਜਿੱਥੇ ਚਾਬੀਆਂ ਬਾਕਸ ਰੱਖੀ ਦੇ ਆ, ਫਿਰ ਉਹਦੇ ਗੁਟਕਾ ਸਾਹਿਬ ਵੀ ਰੱਖੇ ਦਾ, ਉਹ ਵੀ ਸਾਡੇ ਰੈਕ ਜਿਹੜੇ ਤੋੜ ਦਿੱਤੇ ਸਾਰੇ ਜਿਹੜੀ ਆ। ਅਲਮਾਰੀਆਂ, ਗੱਡ ਦੀਆਂ ਅਲਮਾਰੀਆਂ ਸਾਡੀਆਂ ਖਿਲਾਰਤੀਆਂ, ਠੀਕ ਹੈ ਜੀ। ਸਾਡੇ ਬਿਜਲੀ ਘਰ ਦੇ ਜਿਹੜੀਆਂ ਰਲਿਆਂ ਵਾ, ਉਹਨੂੰ ਇਹਨੇ ਹੈਂਡਲ ਦੇ ਨਾਲ ਤੋੜਤਾ ਵਾ ਤੇ ਸਾਡਾ ਜਿਹੜਾ ਬ੍ਰੇਕ, ਸਾਡੀ ਜਿਹੜੀ ਸਪਲਾਈ ਆ, ਉਹ 1.5 ਘੰਟਾ ਜਿਹੜੀ ਆ ਬੰਦ ਰਹੀ ਆ। ਏਪੀ ਸਪਲਾਈ ਅਸੀਂ ਜ਼ਿਮੀਂਦਾਰਾਂ ਨੂੰ ਰਾਤ ਦੇ ਨਹੀਂ ਸਕੇ, ਕਿਉਂਕਿ ਇਸ ਬੰਦੇ ਆਣ ਕੇ ਹੁੱਲੜਬਾਜ਼ੀ ਕੀਤੀ ਆ ਤੇ ਸਾਡੀ ਜਿਹੜੀ ਸਪਲਾਈ ਜਿਹੜੀ ਬੰਦ ਰਹੀ ਆ। ਇਸ ਕਰਕੇ ਅਸੀਂ ਜਿਹੜੀ ਏਪੀ ਸਪਲਾਈ ਲੋਕਾਂ ਨੂੰ ਦੇ ਨਹੀਂ ਸਕੇ। ਐਸਡੀਓ ਸਾਹਿਬ ਦੇ ਕਹਿਣ ਤੇ, ਐਕਸੀਅਨ ਸਾਹਿਬ ਦੇ ਕਹਿਣ ਤੇ ਫਿਰ ਅਸੀਂ ਜਿਹੜੇ ਯੂਪੀਐਸ ਜਿਹੜੇ ਇੱਕ ਦੋ ਫੀਡਰ ਜਿਹੜੇ ਆ ਲੋਕਾਂ ਦੇ ਘਰਾਂ ਦੀ ਜਿਹੜੀ ਸਪਲਾਈ ਆ ਉਹਨੂੰ ਬਹਾਲ ਕੀਤਾ ਵਾ। ਤੇ ਅਸੀਂ ਇਹੀ ਮੰਗ ਕਰਨੇ ਆ ਵੀ ਇਸ ਆਦਮੀ ਤੇ ਸਖਤ ਤੋਂ ਸਖਤ ਜਿਹੜੀ ਆ ਸਜ਼ਾ ਹੋਣੀ ਚਾਹੀਦੀ ਆ, ਅੱਗੇ ਤੋਂ ਕੋਈ ਮੁਲਾਜ਼ਮ ਜਿਹੜਾ ਵਾ ਇਹੋ ਜਿਹਾ ਕੰਮ ਨਾ ਕਰ ਸਕੇ।
ਨਹੀਂ ਨਹੀਂ, ਇਹ ਵਿਅਕਤੀ ਜਿਹੜਾ ਵਾ, ਇਹ ਕੀ ਮਾਨਸਿਕ ਤੌਰ ਤੇ ਪਰੇਸ਼ਾਨ ਸੀ ਜਾਂ ਸ਼ਰਾਬ 'ਚ ਧੁੱਤ ਸੀ?
ਨਹੀਂ, ਮਾਨਸਿਕ ਤੌਰ ਤੇ ਅਸੀਂ ਕਹਿੰਦੇ ਆ ਵੀ ਇਹ ਨਹੀਂ ਗਾ ਹੈਗਾ, ਇਹ ਸ਼ਰਾਬੀ ਹਾਲਤ ਵਿੱਚ ਆਇਆ ਵਾ। ਸ਼ਰਾਬੀ ਹਾਲਤ ਵਿੱਚ ਆਣ ਕੇ ਸਾਡੇ ਮੁਲਾਜ਼ਮਾਂ ਦੇ ਹੱਥੀਂ ਪਿਆ ਵਾ, ਗਾਲੀ ਗਲੋਚ ਕੀਤਾ, ਸਾਡੇ ਬਿਜਲੀ ਬੋਰਡ ਦਾ ਜਿਹੜਾ ਵਾ ਇਹਨੇ ਨੁਕਸਾਨ ਕੀਤਾ ਵਾ।
ਤੁਹਾਡਾ ਕਹਿਣਾ ਕਿ ਬਿਲਕੁਲ ਗੁਆਂਢ 'ਚ ਰਹਿੰਦਾ ਹੈ?
ਹਾਂਜੀ।
ਤੇ ਇਸ ਤੋਂ ਪਹਿਲਾਂ ਵੀ ਕੋਈ ਇਦਾਂ ਦੀ ਹਰਕਤ ਸਾਹਮਣੇ ਆਈ ਹੈ?
ਨਹੀਂ, ਪਹਿਲਾਂ ਆਈ ਆ। ਸਾਡੇ ਜਿਹੜੇ ਜੇਈ ਆ, ਜਿਹੜੇ ਫੀਲਡ ਵਾਲੇ ਆ, ਉਹਨਾਂ ਨਾਲ ਵੀ ਇਹ ਹੱਥੀਂ ਪੈਂਦਾ ਵਾ। ਉਹਨਾਂ ਨੂੰ ਵੀ ਜਦੋਂ ਲੰਘਦੇ ਆ, ਇੱਟ ਲੈ ਕੇ ਉਹਨਾਂ ਨੂੰ ਮਾਰਨ ਪੈਂਦਾ ਵਾ।
ਤੇ ਇਹੋ ਜਿਹੀਆਂ ਗੱਲਾਂ ਅੱਗੇ ਵੀ ਸਾਹਮਣੇ ਆਈਆਂ ਵਾ। ਇੱਕ ਹਫ਼ਤਾ ਕੁ ਪਹਿਲਾਂ ਹੋ ਗਿਆ।
ਤੁਹਾਡੇ ਕਿਸੇ ਮੁਲਾਜ਼ਮ ਨਾਲ ਕੋਈ ਗੱਲ ਹੋਈ ਹੋਏ ਪਹਿਲਾਂ ਜਾਂ ਕੋਈ ਰੰਜਿਸ਼ ਕੀ ਹੈ ਉਹਦੀ?
ਨਹੀਂ, ਰੰਜਿਸ਼ ਸਾਡੇ ਮੁਲਾਜ਼ਮ ਨਾਲ ਕੋਈ ਨਹੀਂ ਹੈਗੀ।
ਠੀਕ ਹੈ।
ਸਿਰਫ ਇਹ ਸ਼ਰਾਬੀ ਹਾਲਤ ਵਿੱਚ ਆਇਆ, ਸਾਡਾ ਬੋਰਡ ਦਾ ਇਹਨੇ ਨੁਕਸਾਨ ਕੀਤਾ ਵਾ, ਜਿਹੜੀ ਜਿਹੜੀ ਸਪਲਾਈ ਆ ਉਹਨੂੰ ਬੰਦ ਰਹੀ ਆ। ਇਸ ਕਰਕੇ ਅਸੀਂ ਸਾਰੇ ਐਸਡੀਓ ਸਾਹਿਬ, ਅਸੀਂ ਸਾਰਾ ਸਟਾਫ ਮੰਗ ਕਰਨੇ ਆ ਵੀ ਇਹ ਬੰਦਾ ਅੱਗੇ ਤੋਂ ਬਿਜਲੀ ਘਰ ਨਹੀਂ ਆਉਣਾ ਚਾਹੀਦਾ ਤੇ ਜੋ ਕਾਨੂੰਨੀ ਕਾਰਵਾਈ ਆ ਇਹ 'ਤੇ ਕਰਨੀ ਚਾਹੀਦੀ ਆ।
ਸੋ ਐਸਡੀਓ ਸਾਹਿਬ ਵੀ ਸਾਡੇ ਨਾਲ ਨੇ, ਉਹਨਾਂ ਨਾਲ ਵੀ ਗੱਲਬਾਤ ਕਰਕੇ ਜਾਣਨਾ ਚਾਹਾਂਗੇ। ਕੀ ਸ਼ੁਭ ਨਾਮ ਐਸਡੀਓ ਸਾਹਿਬ ਤੁਹਾਡਾ?
ਕਮਲਜੀਤ ਸਿੰਘ ਜੀ।
ਸਰ, ਕੀ ਕੋਈ ਰੀਜ਼ਨ ਕੀ ਆ ਕੋਈ ਇਹਦਾ ਰੰਜਿਸ਼ ਦਾ, ਜਿਵੇਂ ਭੰਨ ਤੋੜ ਸ਼ਰਾਬ ਦੇ ਨਸ਼ੇ 'ਚ ਕੀਤੀ ਗਈ, ਪਹਿਲਾਂ ਵੀ ਲੰਬੇ ਸਮੇਂ ਤੋਂ ਇੱਥੇ ਰਹਿ ਰਿਹਾ, ਹੁਣ ਕੀ ਰੰਜਿਸ਼ ਪੈਦਾ ਹੋ ਗਈ?
ਸਰ, ਰੰਜਿਸ਼ ਵਾਲੀ ਕੋਈ ਗੱਲ ਨਹੀਂ, ਸਾਡੇ ਮੁਲਾਜ਼ਮ ਬੜੇ ਵਧੀਆ ਸ਼ਾਂਤ ਸੁਭਾਅ ਵਾਲੇ ਹੈਗੇ ਆ, ਕਦੀ ਗਲਤ ਨਹੀਂ ਬੋਲਦੇ ਕਿਸੇ ਨਾਲ। ਉਹ ਬੰਦਾ ਸ਼ਰਾਬੀ ਆ, ਉਹਦਾ ਪਹਿਲੇ ਵੀ ਰਿਕਾਰਡ ਮਾੜਾ ਹੀ ਆ ਪਿੰਡ ਵਿੱਚ, ਔਰ ਉਹ ਬੰਦਾ ਜਾਣਬੁੱਝ ਕੇ ਘਰੋਂ ਜਾਂ ਲੜ ਕੇ ਆਇਆ, ਇਹਦੇ ਬਾਰੇ ਆਪਾਂ ਨਹੀਂ ਜਾਣਦੇ ਹੈਗੇ। ਉਹ ਗੇਟ ਟੱਪ ਕੇ ਅੰਦਰ ਆਇਆ। ਔਰ ਜਦੋਂ ਅੰਦਰ ਆਇਆ, ਮੁਲਾਜ਼ਮਾਂ ਨਾਲ ਬਦਸਲੂਕੀ ਕੀਤੀ ਉਹਨੇ ਤੇ ਮੁਲਾਜ਼ਮਾਂ ਨੇ ਰੋਕਿਆ ਵੀ ਇਹ ਕੰਮ ਨਾ ਕਰ, ਪਰ ਨਹੀਂ ਬਾਜ਼ ਆਇਆ। ਉਹਨੇ ਰਾਡ ਚੁੱਕ ਲਿਆ ਤੇ ਉਸ ਤੋਂ ਇਲਾਵਾ ਰਲਿਆਂ ਦਾ ਨੁਕਸਾਨ ਕੀਤਾ, ਸਪਲਾਈ ਸਾਰੀ ਪ੍ਰਭਾਵਿਤ ਕੀਤੀ। ਇਸ ਤੋਂ ਇਲਾਵਾ ਰੈਕ ਤੋੜਤੇ ਸਾਡੇ ਤੇ ਸਾਡੀ ਫਰਿੱਜ ਵਗੈਰਾ ਪਈ ਸੀ, ਉਹ ਪੈਰ ਮਾਰ ਕੇ ਧੱਕਾ ਮਾਰਿਆ, ਕੂਲਰ ਤੋੜਤਾ। ਉਸ ਤੋਂ ਇਲਾਵਾ ਸਾਡਾ ਸਾਰਾ ਜਿਹੜਾ ਰਿਕਾਰਡ ਹੈਗਾ ਆਪਣਾ ਸਾਰਾ ਤੋੜਤਾ। ਮੋਬਾਈਲ ਜਿਹੜਾ ਵੇਖੋ ਉਹਦਾ ਹਾਲ ਕੀ ਕੀਤਾ, ਮੋਬਾਈਲ ਸਾਰਾ ਤੋੜਤਾ ਉਹਨੇ।
ਠੀਕ ਹੈ ਜੀ।
ਤੇ ਉਸ ਤੋਂ ਬਾਅਦ ਸਪਲਾਈ ਸਾਰੀ ਬੰਦ ਹੋ ਗਈ ਜੀ।
ਇਹਦੀ ਕੋਈ ਕੰਪਲੇਂਟ ਕੀਤੀ ਤੁਸੀਂ?
ਤੇ ਫਿਰ ਮੈਨੂੰ ਕਰੀਬ 10 ਵਜੇ ਬਾਅਦ ਇਹਨਾਂ ਫੋਨ ਕੀਤਾ ਮੁਲਾਜ਼ਮਾਂ ਨੇ ਤੇ ਮੈਂ ਉਸ ਵੇਲੇ ਆ ਗਿਆ। ਉਸ ਤੋਂ ਬਾਅਦ ਆ ਕੇ ਮੈਂ ਦੇਖਿਆ ਸਪਲਾਈ ਸਾਰੀ ਬੰਦ ਪਈ ਹੈ, ਮੈਂ ਸਪਲਾਈ ਸਾਰੀ ਬਹਾਲ ਕਰਾਈ ਔਰ ਕੁਝ ਸਪਲਾਈ ਜਿਹੜੀ ਬਹਾਲ ਸਵੇਰੇ ਹੋਈ, ਰਾਤ ਨਹੀਂ ਹੋ ਪਾਈ ਤੇ ਹੁਣ ਸਪਲਾਈ ਸਾਰੀ ਬਹਾਲ ਕਰ ਦਿੱਤੀ ਗਈ ਆ। ਤੇ ਉਹਦੇ ਖਿਲਾਫ ਮੈਂ ਰਾਤ ਹੀ ਦਰਖਾਸਤ ਥਾਣੇ ਤਿੱਬੜ ਦੇ ਆਏ ਸੀ ਤੇ ਪੁਲਿਸ ਵੱਲੋਂ ਕਿਹਾ ਕਿ ਤੁਹਾਡੇ ਖਿਲਾਫ ਜਿਹੜੀ ਬਣਦੀ ਕਾਰਵਾਈ ਕਰਾਂਗੇ, ਪਰ ਅਜੇ ਤੱਕ ਕਾਰਵਾਈ ਕੋਈ ਹੋਈ ਨਹੀਂ ਹੈਗੀ। ਅਸੀਂ ਸਵੇਰੇ ਵੀ ਗਏ ਸੀਗੇ, ਉਹ ਕਹਿੰਦੇ ਆਪਾਂ ਉਹਨੂੰ ਫੜਨ ਗਏ ਸੀ, ਉਹ ਸਾਡੇ ਕਾਬੂ ਨਹੀਂ ਆਇਆ ਜੀ। ਤੇ ਅਸੀਂ ਇਹੋ ਮੰਗ ਕਰਦੇ ਹਾਂ ਕਿ ਉਹਦੇ ਖਿਲਾਫ ਸਖਤ ਕਾਰਵਾਈ ਕੀਤੀ ਜਾਵੇ ਤਾਂ ਕਿ ਉਹਦੀ ਅਗਾਂਹ ਤੋਂ ਜ਼ਰੂਰਤ ਨਾ ਪਏ ਕੰਮ ਕਰਨ ਦੀ। ਮੁਲਾਜ਼ਮ ਬੜੇ ਸਹਿਮੇ ਹੋਏ ਸੀਗੇ। ਮੈਂ ਕਿਹਾ ਤੁਸੀਂ ਡਰਨਾ ਨਹੀਂ ਕਿਸੇ ਗੱਲ ਤੋਂ, ਅਸੀਂ ਤੁਹਾਡੇ ਨਾਲ ਆ, ਚਿੰਤਾ ਨਾ ਕਰੋ, ਉਹਦੇ ਤੇ ਕਾਰਵਾਈ ਕਰਾਵਾਂਗੇ।
ਸੋ ਇਹ ਸਨ ਐਸਡੀਓ ਸਾਹਿਬ, ਜਿਨ੍ਹਾਂ ਨੇ ਦੱਸਿਆ ਕਿ ਇਸ ਪਿਆਕੜ ਵੱਲੋਂ ਜੋ ਐਮਪੀ ਨਾਂ ਦਾ ਵਿਅਕਤੀ ਹੈ, ਉਹ ਰਾਤ ਅੰਦਰ ਦਾਖਲ ਹੋ ਕੇ ਜਿਵੇਂ ਪਾਵਰਕਾਮ ਸਟੇਸ਼ਨ ਸਬ ਡਿਵੀਜ਼ਨ 66 ਕੇਵੀ ਬੱਬੇਹਾਲੀ, ਤੁਸੀਂ ਦੇਖ ਸਕਦੇ ਹੋ ਕਿ ਉਹ ਨੁਕਸਾਨ ਜਿਹੜਾ ਵਾ ਸ਼ਰਾਬੀ ਵੱਲੋਂ ਕੀਤਾ ਗਿਆ ਵਾ। ਜੋ ਜ਼ਰੂਰੀ ਸਮਾਨ ਸਨ, ਇੱਥੋਂ ਤੱਕ ਕਿ ਜਿਵੇਂ ਦੱਸਿਆ ਮੁਲਾਜ਼ਮਾਂ ਨੇ ਕਿ ਜੋ ਗੁਟਕਾ ਸਾਹਿਬ ਸੀ, ਜੋ ਪੋਥੀ ਸਾਹਿਬ ਸੀ ਇੱਥੇ ਅਲਮਾਰੀਆਂ ਦੇ ਵਿੱਚ ਰੱਖੀ ਹੋਈ, ਉਹਦੀ ਵੀ ਜਿਹੜੀ ਆ ਬੇਅਦਬੀ ਕੀਤੀ ਗਈ ਆ। ਇਸ ਤੋਂ ਇਲਾਵਾ ਸਾਹਮਣੇ ਤੁਸੀਂ ਤਸਵੀਰਾਂ ਰਾਹੀਂ ਦੇਖ ਸਕਦੇ ਹੋ ਕਿ ਜਿਹੜੀਆਂ ਛੋਟੀਆਂ ਅਲਮਾਰੀਆਂ ਵਗੈਰਾ ਨੇ ਜ਼ਰੂਰੀ ਦਸਤਾਵੇਜ਼ ਰੱਖਣ ਵਾਲੀਆਂ, ਉਹਨਾਂ ਦੀ ਵੀ ਜਿਹੜੀ ਆ ਭੰਨਤੋੜ ਹੋਈ ਆ। ਹੋਰ ਜ਼ਰੂਰੀ ਸਾਜੋ ਸਮਾਨ ਦੀ ਜਿੱਥੇ ਭੰਨਤੋੜ ਹੋਈ ਆ, ਉੱਥੇ ਹੀ ਸਭ ਤੋਂ ਵੱਡਾ ਜਿਹੜੀ ਖਤਰੇ ਵਾਲੀ ਗੱਲ ਸੀ ਕਿ ਜਿਵੇਂ ਤੁਸੀਂ ਦੇਖ ਸਕਦੇ ਹੋ ਕਿ ਇਹ ਜਿਹੜਾ ਸਾਰਾ ਹੀ ਸਿਸਟਮ ਹੈਗਾ ਵਾ, ਵੀ ਜੋ ਸਪਲਾਈ ਜਿਹੜੀ ਹੈ ਇੱਥੋਂ ਵੱਖੋ ਵੱਖ ਜਿਹੜੇ ਫੀਡਰਾਂ ਨੂੰ ਜਾਂਦੀ ਹੈ, ਜਿਵੇਂ ਭੰਨਤੋੜ ਇਸ ਪਿਆਕੜ ਵੱਲੋਂ, ਸ਼ਰਾਬੀ ਵੱਲੋਂ ਕੀਤੀ ਗਈ ਹੈ, ਤੁਸੀਂ ਦੇਖ ਸਕਦੇ ਹੋ ਕਿ ਉੱਪਰ ਵੀ ਜਿਹੜੀਆਂ ਨੇ ਸ਼ਰਾਬੀ ਹਾਲਤ ਦੇ ਵਿੱਚ ਜਿਹੜੀਆਂ ਨੇ ਭੰਨਤੋੜ ਕਰਦਿਆਂ ਸੱਟਾਂ ਮਾਰੀਆਂ ਗਈਆਂ ਨੇ। ਤੇ ਇਸ ਦੌਰਾਨ ਦੱਸਿਆ ਜਾ ਰਿਹਾ ਵਾ ਮੁਲਾਜ਼ਮਾਂ ਵੱਲੋਂ ਕਿ ਕੋਈ ਅਣਸੁਖਾਵੀਂ ਜਿਹੜੀ ਆ ਘਟਨਾ ਵੀ ਹੋ ਸਕਦੀ ਸੀ, ਕੋਈ ਵੱਡਾ ਬਲਾਸਟ ਵੀ ਹੋ ਸਕਦਾ ਸੀ, ਜਿਸ ਦੇ ਸਿੱਟੇ ਵਜੋਂ ਇਹਨਾਂ ਨੇ ਦੱਸਿਆ ਕਿ ਇਸ ਘਟਨਾ ਨੂੰ ਲੈ ਕੇ ਜੋ ਰਾਤ ਘਟਨਾ ਤੋਂ ਬਾਅਦ ਜਿਹੜੀ ਸਪਲਾਈ ਸੀ, ਸਪਲਾਈ ਜਿਹੜੀ ਆ ਮੁਕੰਮਲ ਤੌਰ ਤੇ ਜਿਹੜੀ ਹੈ ਠੱਪ ਹੋ ਜਾਂਦੀ ਹੈ, ਬੰਦ ਹੋ ਜਾਂਦੀ ਹੈ, ਬਿਜਲੀ ਗੁੱਲ ਹੋ ਜਾਂਦੀ ਹੈ ਤੇ ਅਨੇਕਾਂ ਪਿੰਡ ਜੋ ਇਹਨਾਂ ਵੱਖੋ ਵੱਖ ਫੀਡਰਾਂ ਦੇ ਨਾਲ, ਇਸ ਸਬ ਸਟੇਸ਼ਨ ਨਾਲ ਜੁੜੇ ਹੋਏ ਨੇ, ਲੋਕਾਂ ਨੂੰ ਦੇਰ ਰਾਤ ਜਿਹੜੀ ਹੈ ਬਿਜਲੀ ਨਾ ਆਉਣ ਕਾਰਨ ਕਈ ਤਰ੍ਹਾਂ ਦੀਆਂ ਜਿਹੜੀਆਂ ਨੇ ਮੁਸ਼ਕਲਾਂ ਦਾ ਜਿਹੜਾ ਵਾ ਸਾਹਮਣਾ ਕਰਨਾ ਪਿਆ, ਜਿਸ ਨੂੰ ਲੈ ਕੇ ਜੋ ਸੰਬੰਧਿਤ ਥਾਣਾ ਹੈ ਤਿੱਬੜ, ਜੋ ਅਧਿਕਾਰੀਆਂ ਵੱਲੋਂ ਜਿਹੜੀ ਹੈ ਇਹ ਇਤਲਾਹ ਦਿੱਤੀ ਗਈ ਹੈ, ਸੂਚਨਾ ਦਿੱਤੀ ਗਈ ਹੈ, ਸ਼ਿਕਾਇਤ ਕੀਤੀ ਗਈ ਹੈ ਕਾਰਵਾਈ ਕਰਾਉਣ ਨੂੰ ਲੈ ਕੇ। ਸੋ ਇਸ ਸਬੰਧ ਦੇ ਵਿੱਚ ਸਾਡੀ ਥਾਣਾ ਮੁਖੀ ਗੁਰਵਿੰਦਰ ਸਿੰਘ ਦੇ ਨਾਲ ਗੱਲਬਾਤ ਹੋਈ ਹੈ। ਉਹਨਾਂ ਦਾ ਕਹਿਣਾ ਕਿ ਉਹਨਾਂ ਵੱਲੋਂ ਮੌਕੇ ਤੇ ਮੁਲਾਜ਼ਮ ਜਿਹੜੇ ਭੇਜੇ ਗਏ ਸੀ। ਸੋ ਇਸ ਮਾਮਲੇ ਦੀ ਜਾਂਚ ਕਰਕੇ ਜੋ ਇਹ ਸੱਚਾਈ ਜਿਹੜੀ ਹੈ ਸਾਹਮਣੇ ਆਉਣ ਤੇ ਬੇਸ਼ੱਕ ਜਿਹੜੀਆਂ ਵੀਡੀਓ ਨੇ ਸਾਰਾ ਕੁਝ ਦਰਸਾ ਰਹੀਆਂ ਨੇ ਕਿ ਇਹ ਜੋ ਸ਼ਰਾਬੀ ਹੈ ਗਾਲੀ ਗਲੋਚ ਵੀ ਕਰ ਰਿਹਾ ਤੇ ਭੰਨਤੋੜ ਵੀ ਕਰ ਰਿਹਾ ਵਾ, ਜਿਸ ਦੀਆਂ ਵੀਡੀਓ ਵੀ ਇਹਨਾਂ ਮੁਲਾਜ਼ਮਾਂ ਦੇ ਕੋਲ ਜਿਹੜੀਆਂ ਨੇ ਉਹ ਮੌਜੂਦ ਨੇ। ਪਰ ਫਿਰ ਵੀ ਐਸਐਚ ਵੱਲੋਂ ਕਿਹਾ ਜਾ ਰਿਹਾ ਕਿ ਇਸ ਮਾਮਲੇ ਦੀ ਗੰਭੀਰਤਾ ਨੂੰ ਲੈਂਦਿਆਂ ਹੋਇਆਂ ਉਹਨਾਂ ਵੱਲੋਂ ਜਿਹੜੀ ਆ ਕਾਰਵਾਈ ਕਰਨ ਦਾ ਵਿਸ਼ਵਾਸ ਦਿੱਤਾ ਗਿਆ। ਹੁਣ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣਾ ਇਹ ਹੈ ਕਿ ਥਾਣਾ ਮੁਖੀ ਗੁਰਵਿੰਦਰ ਸਿੰਘ ਨੇ ਜੋ ਤਿੱਬੜ ਥਾਣਾ ਦੇ ਨਾਲ ਸੰਬੰਧਿਤ, ਉਹ ਇਸ ਮਾਮਲੇ ਤੇ ਕਿਸ ਤਰ੍ਹਾਂ ਦੀ ਕਾਰਵਾਈ ਕਰਦੇ ਨੇ, ਕੀ ਉਹਨਾਂ ਦੀ ਕਾਰਵਾਈ ਹੁੰਦੀ ਆ, ਇਹ ਸਮੇਂ ਦੀ ਗਰਭ 'ਚ ਆ। ਹੁਣ ਤੱਕ ਲਈ ਇੰਨਾ ਹੀ। ਸਹਿਯੋਗੀ ਕੈਮਰਾ ਪਰਸਨ ਅਰਸ਼ਦੀਪ ਦੇ ਨਾਲ ਮੈਂ ਗੁਰਵਿੰਦਰ ਸਿੰਘ ਗੁਰਾਇਆ, NIRLEP TV, Gurdaspur.